ਅਸੀਂ ਇਸ ਟਾਈਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਦੇ ਸਾਹਮਣੇ ਖੜੇ ਹਾਂ। ਉਸ ਦੇ ਵਿੱਚ ਅੱਜ ਪੰਜਾਬ ਦੇ ਜੋ ਵਿਧਾਇਕ ਤੇ ਲੋਕ ਸਭਾ ਦੇ ਉਮੀਦਵਾਰ ਉਹ ਪਹੁੰਚੇ ਸੀ। ਸੁਨੀਤਾ ਕੇਜਰੀਵਾਲ ਦੀ ਅਗਵਾਈ ਵਿੱਚ ਮੀਟਿੰਗ ਹੋਈ ਆ। ਸਾਡੇ ਨਾਲ ਅਸ਼ੋਕ ਬੱਪੀ ਜੀ ਲੁਧਿਆਣਾ ਤੋਂ ਉਮੀਦਵਾਰ ਨੇ। ਸਰ, ਮੀਟਿੰਗ ਦੇ ਵਿੱਚ ਆਏ ਹੋ, ਕੀ ਅਹਿਮ ਮੀਟਿੰਗ ਦੇ ਵਿੱਚ ਰਿਹਾ?
ਸਭ ਨਾਲੋਂ ਪਹਿਲਾਂ ਤਾਂ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਰੈਜ਼ੀਡੈਂਸ ਦੇ ਉੱਤੇ ਆਏ ਆ। ਸਾਡੀ ਭੈਣ ਜੀ ਸੁਨੀਤਾ ਕੇਜਰੀਵਾਲ ਜੀ ਤੋਂ ਆਸ਼ੀਰਵਾਦ ਲੈ ਕੇ ਲੋਕ ਸਭਾ ਦਾ ਜੋ ਅਸੀਂ ਲੁਧਿਆਣੇ ਤੋਂ ਚੋਣ ਲੜ ਰਹੇ ਹਾਂ, ਮੈਂ ਉਹਦੇ ਵਿੱਚ ਆਪਣੇ ਵੱਡਿਆਂ ਤੋਂ ਆਸ਼ੀਰਵਾਦ ਲੈਣਾ ਪਹਿਲਾਂ ਜ਼ਰੂਰੀ ਆ ਸਭ ਨਾਲੋਂ। ਇਸ ਕਰਕੇ ਅੱਜ ਸੁਨੀਤਾ ਕੇਜਰੀਵਾਲ ਜੀ ਤੋਂ ਆਸ਼ੀਰਵਾਦ ਲਿਆ ਵਾ ਔਰ ਉਹਨਾਂ ਨੇ ਸਾਨੂੰ ਸਾਹਿਬ ਦਾ ਵੀ ਮੈਸੇਜ, ਅਰਵਿੰਦ ਕੇਜਰੀਵਾਲ ਜੀ ਦਾ ਵੀ ਮੈਸੇਜ ਦਿੱਤਾ ਵੀ ਮੈਂ ਜਿੱਥੇ ਵੀ ਬੈਠਾ, ਮੈਂ ਹਮੇਸ਼ਾ ਮੇਰਾ ਆਸ਼ੀਰਵਾਦ ਤੁਹਾਡੇ ਨਾਲ ਆ, ਤਕੜੇ ਹੋ ਕੇ ਲੜੋ ਤਾਂ ਕਿ ਆਪਾਂ ਜਿਹੜਾ ਇਹ ਮੋਦੀ ਦੀ ਤਾਨਾਸ਼ਾਹੀ ਆ, ਇਹਦੇ ਖਿਲਾਫ ਲੜ ਕੇ ਅੱਜ ਇਹ ਜਿਹੜਾ ਲੋਕਤੰਤਰ ਨੂੰ ਖਤਮ ਕਰਨ ਦਾ, ਸੰਵਿਧਾਨ ਨੂੰ ਖਤਮ ਕਰਨ ਦੀਆਂ ਚਾਲਾਂ ਚੱਲ ਰਿਹਾ ਮੋਦੀ, ਉਹਨੂੰ ਖਤਮ ਕਰਨ ਲਈ ਅੱਜ ਇੱਥੋਂ ਆਸ਼ੀਰਵਾਦ ਲੈ ਕੇ ਚੱਲੇ ਆ। ਔਰ ਪੰਜਾਬ ਦੇ ਲੋਕ ਅੱਜ 3.5 ਕਰੋੜ ਲੋਕਾਂ ਨੇ ਮਨ ਬਣਾ ਲਿਆ ਹੋਇਆ। ਅੱਜ ਮੈਂ ਇੱਥੇ ਖੜ੍ਹ ਕੇ ਕਹਿ ਰਿਹਾ ਆਪਣੇ ਸੁਪਰੀਮੋ ਦੀ ਰੈਜ਼ੀਡੈਂਸ ਦੇ ਬਾਹਰ, 0-13 ਦਾ ਰਿਜ਼ਲਟ ਆਉਣਾ, ਬੀਜੇਪੀ ਨੂੰ 0 ਮਿਲਣੀਆਂ ਨੇ ਉੱਥੋਂ। ਅਰਵਿੰਦ ਕੇਜਰੀਵਾਲ ਦੀ 13 ਦੀਆਂ 13 ਸੀਟਾਂ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਦੇ ਵਿੱਚ ਪਾ ਕੇ ਔਰ ਇਹ ਮੋਦੀ ਦੀ ਤਾਨਾਸ਼ਾਹੀ ਹੈ ਜਿਹੜੀ ਉਹ ਦੇਸ਼ ਦੇ ਅੰਦਰੋਂ ਖਤਮ ਕਰਨੀ ਆ।
ਸੁਨੀਤਾ ਕੇਜਰੀਵਾਲ, ਚਰਚਾ ਇਹ ਵੀ ਚੱਲ ਰਹੀਆਂ ਕਿ ਸੁਨੀਤਾ ਕੇਜਰੀਵਾਲ ਜੋ ਦਿੱਲੀ ਦੀ ਮੁੱਖ ਮੰਤਰੀ ਦੀ ਸੀਟ ਤੇ ਬੈਠ ਸਕਦੇ, ਅਗਵਾਈ ਕਰ ਸਕਦੇ, ਕੀ ਇਹੋ ਜਿਹੀ ਕੋਈ ਚਰਚਾ ਹੋਈ?
ਦੇਖੋ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਪਹਿਲਾਂ ਵੀ ਮੁੱਖ ਮੰਤਰੀ ਦਿੱਲੀ ਸੀਗੇ, ਅੱਜ ਵੀ ਆ ਔਰ ਰਹਿਣਾ ਵੀ ਉਹਨਾਂ ਨੇ ਹੀ ਆ। ਉਹਨਾਂ ਦਾ ਸੰਦੇਸ਼ ਜਿਹੜਾ ਉਹ ਅੰਦਰ ਬੈਠੇ ਵੀ ਉਹ ਇੱਕ ਸਰਕਾਰਾਂ ਨੂੰ, ਚਲੋ ਪੰਜਾਬ ਦੀ ਵੀ ਸਰਕਾਰ ਨੂੰ ਉਹਨਾਂ ਦੀ ਗਾਈਡੈਂਸ 'ਚ ਚੱਲ ਰਹੀ ਆ ਔਰ ਸਾਰੇ ਹਿੰਦੁਸਤਾਨ 'ਚ ਜਦੋਂ ਲੋਕਤੰਤਰ ਨੂੰ ਬਚਾਉਣ ਲਈ ਆਮ ਆਦਮੀ ਪਾਰਟੀ ਦਾ ਝਾੜੂ ਚੱਲੂਗਾ, ਉਦੋਂ ਦੇਖਿਓ ਤੁਸੀਂ ਸਾਰੇ ਦੇਸ਼ ਦੀ ਅਗਵਾਈ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਕਰੂਗੇ।
ਤੁਸੀਂ ਲੋਕ ਸਭਾ ਦੇ ਉਮੀਦਵਾਰ ਹੋ ਤੇ ਚੋਣ ਪ੍ਰਚਾਰ ਤੁਹਾਡਾ ਕਿੱਦਾਂ ਦਾ ਚੱਲਿਆ? ਕੀ ਲੋਕਾਂ ਦੇ ਵਿੱਚ ਜਾ ਰਹੇ ਹੋ, ਕੀ ਮੰਗਾਂ ਨੂੰ ਲੈ ਕੇ ਜਾ ਰਹੇ ਹੋ?
Punjab ਦੇ ਲੋਕਾਂ ਨਾਲ ਜੋ ਕੇਂਦਰ ਦੀ ਸਰਕਾਰ ਨੇ ਕਿਸਾਨਾਂ ਨਾਲ, ਸਾਡੇ ਹਰੀ ਕ੍ਰਾਂਤੀ ਲਿਆਉਣ ਵਾਲਿਆਂ ਨਾਲ, ਅੰਨਦਾਤਾ ਨਾਲ, Punjab ਦੇ ਕਿਸਾਨਾਂ ਨੇ ਸਾਰੀ ਦੁਨੀਆ ਦਾ ਢਿੱਡ ਭਰਿਆ ਵਾ। ਅੱਜ ਉਹੀ ਦੇਖ ਰਹੇ ਆ ਵੀ ਸਾਡੇ ਨਾਲ ਉਹੀ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਸਰਕਾਰਾਂ ਕੇਂਦਰ 'ਚ ਬੈਠੀਆਂ ਨੇ, ਉਹ ਪਾਕਿਸਤਾਨ ਦੇ ਬਾਰਡਰਾਂ 'ਤੇ ਵੀ ਨਹੀਂ ਇਹੋ ਜਿਹੇ ਕਿੱਲ ਲੱਗੇ ਜਿਹੜੇ ਹਰਿਆਣੇ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਸਾਡੇ ਕਿਸਾਨ ਭਰਾਵਾਂ ਲਈ ਔਰ ਪੰਜਾਬੀਆਂ ਦੀ। ਉਹ ਕਿੱਲ ਜ਼ਮੀਨ 'ਚ ਨਹੀਂ ਗੱਡੇ, ਉਹ ਪੰਜਾਬੀਆਂ ਦੀ ਛਾਤੀ 'ਤੇ ਗੱਡੇ ਹੋਏ ਆ। ਆਹ ਲੋਕ ਸਭਾ ਦੇ ਵਿੱਚ ਇਸੇ ਗੱਲ ਦਾ ਹੀ ਜਵਾਬ ਮਿਲਣਾ ਉਹਨਾਂ ਨੂੰ।
ਤੇ ਗੱਲ ਕਰੀਏ ਜੇ ਵਿਰੋਧੀ ਵੀ ਆ, ਉਹ ਵੀ ਤੁਹਾਡੇ ਤੇ ਮੀਨ ਕਿ ਇਲਜ਼ਾਮ ਲਾ ਰਹੇ ਆ ਪੰਜਾਬ ਸਰਕਾਰ ਤੇ ਕਿ ਜਿਸ ਤਰ੍ਹਾਂ ਦੇ ਕੰਮ ਵਾਅਦੇ ਕੀਤੇ ਗਏ, ਗਰੰਟੀਆਂ ਦਿੱਤੀਆਂ ਗਈਆਂ ਸੀ, ਪਰ ਉਹੋ ਜਿਹੇ ਕੰਮ ਆ ਉਹ ਹੋਏ ਨਹੀਂ, ਇਸ ਕਰਕੇ ਬਹੁਤ ਜੋ ਦੂਸਰਾ ਹੀ ਬਦਲਾਅ ਆ ਸਕਦਾ ਵਾ।
ਨਹੀਂ, ਫਿਰ ਬੌਖਲਾਹਟ ਕਾਹਦੀ ਆ? 600 ਯੂਨਿਟ ਵਾਅਦੇ ਕਿਹੜੇ ਹੁੰਦੇ ਆ? 600 ਯੂਨਿਟ ਬਿਜਲੀ ਦਾ ਫ੍ਰੀ ਕਿਹਾ ਸੀਗਾ, ਅੱਜ ਘਰ ਘਰ 80%। ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ Punjab, Punjab ਦੇ 3.5 ਕਰੋੜ ਲੋਕਾਂ ਨਾਲ ਵਾਅਦਾ ਕਰਕੇ ਆਏ ਸੀ। ਅੱਜ 80% ਘਰਾਂ ਦਾ, Punjab ਦੇ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਜਿਨ੍ਹਾਂ ਨੂੰ ਜ਼ਰੂਰਤ ਆ। ਇਹਨਾਂ ਨੇ ਤਾਂ ਕਦੇ ਕਿਸੇ ਦੀ ਜ਼ਰੂਰਤ ਦੇਖੀ ਨਹੀਂ। ਮੁਹੱਲਾ ਕਲੀਨਿਕ ਅੱਜ Punjab ਦੇ ਅੰਦਰ ਲੋਕਾਂ ਨੂੰ ਕਿੱਡੀ ਵੱਡੀ ਰਾਹਤ ਆ। ਔਰ ਜਿਹੜੀਆਂ ਰੋਡ ਸੇਫਟੀ ਦੇ ਉੱਤੇ ਗੱਡੀਆਂ ਚਲਾਈਆਂ ਨੇ, ਪੰਜਾਬੀਆਂ ਦੀ ਤੇ Punjab ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ ਨੇ 3.5 ਕਰੋੜ ਦੀਆਂ ਗੱਡੀਆਂ ਲੈ ਕੇ ਅੱਜ ਹਾਈਵੇ ਦੇ ਉੱਤੇ ਪੰਜਾਬੀਆਂ ਦੀ ਜਾਂ ਕਿਸੇ ਦਾ ਵੀ ਬਾਹਰੋਂ Punjab ਦੇ ਅੰਦਰ ਜਾਂਦੇ ਐਕਸੀਡੈਂਟ ਹੁੰਦਾ ਵਾ, ਉਹਦੀ ਜਾਨ ਮਾਲ ਦੀ ਰਾਖੀ ਦੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੋਚੀ ਆ। ਇਸ ਕਰਕੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ Punjab, ਜੋ ਇਹਨਾਂ ਦੀ ਸੋਚ ਆ, ਉਹਨੂੰ ਅੱਗੇ ਲਿਜਾ ਕੇ ਇੱਕ ਦਿਨ ਐਸਾ ਆਊਗਾ, ਉਹੀ ਅਰਵਿੰਦ ਕੇਜਰੀਵਾਲ ਇਹ ਦਿੱਲੀ ਦੇ ਤਖਤ ਦੇ ਉੱਤੇ ਬਤੌਰ ਪ੍ਰਧਾਨ ਮੰਤਰੀ ਬੈਠੇ ਹੋਊਗੇ।
ਜੀ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਲੋਕ ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਅਸ਼ੋਕ ਪੱਪੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ Punjab ਵਿੱਚ ਬਹੁਤ ਹੀ 13-0 ਦੇ ਨਾਲ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਮੈਂ ਚਰਨਜੀਤ ਸਿੰਘ, ਲਿਵਿੰਗ ਇੰਡੀਆ, ਦਿੱਲੀ।